ਤੌਰ ਤੇ ਧੰਨਵਾਦ ਕਰਦਾ ਹਰਪਾਲ ਸਿੰਘ ਜੱਲਾ ਜੀ, ਸੰਜੀਤ ਸਿੰਘ ਮੋਗਾ ਤੋਂ, ਵਿਜੇ ਦਾਨਵ ਜੀ ਦਾ, ਮਾਨ ਸਿੰਘ ਗਰਚਾ ਜੀ ਤੇ ਜਾਹਿਦਾ ਸੁਲੇਮਾਨ ਜੀ ਦਾ, ਔਰ ਉਚੇਚੇ ਤੌਰ ਤੇ ਬੀਬੀ ਹਰਗੋਬਿੰਦ ਕੌਰ ਪ੍ਰਧਾਨ ਇਸਤਰੀ ਅਕਾਲੀ ਦਲ ਤੇ ਸਾਡੇ ਬਹੁਤ ਪਿਆਰੇ ਸਾਥੀ ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਦਾ, ਜਿਨ੍ਹਾਂ ਨੇ ਵੱਡਾ ਯੋਗਦਾਨ ਸਾਰੇ ਪ੍ਰਬੰਧਾਂ ਦੇ ਵਿੱਚ ਪਾਇਆ। ਹੁਣ ਅਖੀਰ ਦੇ ਉੱਤੇ ਇਸ ਤੋਂ ਪਹਿਲਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ ਵੀ ਤੁਹਾਡਾ ਧੰਨਵਾਦ ਕਰਨ, ਇੱਕ ਜਕਾਰਾ ਬਾਦਲ ਸਾਹਿਬ ਦੀ ਯਾਦ ਦੇ ਵਿੱਚ ਲੱਗਣਾ ਚਾਹੀਦਾ। ਸਾਰਿਆਂ ਨੇ ਦਿਲੋਂ ਦੋਵੇਂ ਹੱਥ ਖੜੇ ਕਰਕੇ ਜਕਾਰਾ ਲਾਉਣਾ। ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਕਿ ਮੈਂ ਕਿੱਥੋਂ ਸ਼ੁਰੂ ਕਰਾਂ। ਮੇਰੇ ਤਾਂ ਪਿਤਾ ਸਨ, ਤੁਹਾਡੇ ਸਾਰਿਆਂ ਦੇ ਬਜ਼ੁਰਗ ਤੇ ਬਾਪੂ ਸਨ। ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪਰਿਵਾਰ ਨਹੀਂ ਜਿਹਦੇ ਦਿਲ ਵਿੱਚ ਬਾਦਲ ਸਾਹਿਬ ਨੇ ਆਪਣੀ ਜਗ੍ਹਾ ਨਾ ਬਣਾਈ ਹੋਵੇ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਇੱਕ ਸੌ ਤਿੰਨ ਸਾਲ ਵਿੱਚ ਮੈਨੂੰ ਲੱਗਦਾ ਇੱਕੋ ਇੱਕ ਇਨਸਾਨ ਹੈ ਜਿਹਨੇ ਸੱਤਰ ਸਾਲ ਸੇਵਾ ਕੀਤੀ। ਇੱਕ ਸੌ ਤਿੰਨ ਸਾਲਾਂ 'ਚ ਸ਼ੁਰੂ ਕੀਤੀ, ਜ਼ਮੀਨ ਤੋਂ ਸ਼ੁਰੂ ਕੀਤਾ ਕੰਮ, ਤੇ ਪੰਜਾਬ ਦੀ ਕੌਮ ਨੇ ਇੰਨਾ ਇੰਨੀ ਮਾਣ ਦਿੱਤਾ, ਇੰਨੀ ਸਿਰ ਤੇ ਹੱਥ ਰੱਖਿਆ ਕਿ ਪਾਰਟੀ ਦੀ ਪ੍ਰਧਾਨਗੀ ਦੀ ਸੇਵਾ ਵੀ ਉਹਨਾਂ ਨੂੰ ਦਿੱਤੀ। ਅੱਜ ਕੱਲ੍ਹ ਲੀਡਰ ਆਉਂਦੇ ਆ, ਸਿੱਧਾ ਐਮ ਐਲ ਏ ਬਣਨਾ ਚਾਹੁੰਦੇ ਆ, ਮਿਨਿਸਟਰ ਬਣਨਾ ਚਾਹੁੰਦੇ ਆ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇਸੇ ਪਿੰਡ ਤੋਂ ਸ਼ੁਰੂ ਕੀਤੀ ਆਪਣੀ ਸਿਆਸਤ। ਇਸ ਪਿੰਡ ਦੇ ਸਰਪੰਚ ਬਣੇ, ਬਾਦਲ ਪਿੰਡ ਦੇ, ਇੱਥੋਂ ਦੀ ਬਲਾਕ ਸੰਮਤੀ ਦੇ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਐਮ ਐਲ ਏ ਬਣੇ, ਐਮ ਪੀ ਬਣੇ, ਮੰਤਰੀ ਬਣੇ ਤੇ ਮੁੱਖ ਮੰਤਰੀ ਬਣੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ। ਜੇ ਉਹਨਾਂ ਦੇ ਸੱਤਰ ਸਾਲ ਦੀ ਸਿਆਸੀ ਜੀਵਨ ਨੂੰ ਮੈਂ ਛੇ ਸੱਤ ਲਫ਼ਜ਼ਾਂ ਵਿੱਚ ਪਰੋਣਾ ਚਾਹਾਂ ਕਿ ਕੀ ਛੇ ਸੱਤ ਲਫ਼ਜ਼ ਮੈਂ ਵਰਤਾਂ, ਤੇ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਉਹ ਨੈਸ਼ਨਲਿਸਟ ਸੀ। ਉਹਨਾਂ ਦੀ ਸੋਚ ਸੀ ਕਿ ਦੇ- ਦੇਸ਼ ਤਕੜਾ ਤੇ ਪੰਜਾਬ ਤਕੜਾ ਹੈ, ਜੇ ਪੰਜਾਬ ਤਕੜਾ ਤੇ ਆਪਣੀ ਕੌਮ ਤਕੜੀ ਹੈ। ਉਹਨਾਂ ਨੇ ਸਾਰੀ ਜ਼ਿੰਦਗੀ ਐਸੀ ਨਿਸ਼ਾਨੇ ਤੇ ਕੰਮ ਕੀਤਾ। ਦੂਜੀ ਗੱਲ ਮੈਂ ਉਹਨਾਂ ਦੀ ਸਿਆਸੀ ਜੀਵਨ 'ਚ ਮੈਂ ਕਿ ਦੇਖਾਂ ਕਿ ਉਹ ਡੈਮੋਕ੍ਰੈਟਿਕ ਸੀ, ਉਹਨਾਂ ਦੀ ਸੋਚ ਡੈਮੋਕ੍ਰੈਟਿਕ ਸੀ। ਭਾਵੇਂ ਉਹ ਚੀਫ ਮਿਨਿਸਟਰ ਰਹੇ, ਭਾਵੇਂ ਆਪਣੇ ਪਾਰਟੀ ਦੇ ਲੀਡਰ ਰਹੇ, ਭਾਵੇਂ ਪ੍ਰਧਾਨ ਰਹੇ, ਭਾਵੇਂ ਉਹਨਾਂ ਕੋਲੇ ਤਾਕਤ ਸੀ ਕੋਈ ਕੋਈ ਮਰਜ਼ੀ ਫੈਸਲਾ ਲੈ ਲੈਣ, ਪਰ ਉਹਨੇ ਜ਼ਿੰਦਗੀ ਵਿੱਚ ਬਗੈਰ ਸਲਾਹ ਕੀਤੇ, ਬਗੈਰ ਲੋਕਾਂ ਨੂੰ ਕੌਨਫੀਡੈਂਸ ਲਿੱਤੇ, ਉਹਨਾਂ ਨੇ ਕੋਈ ਵੀ ਫੈਸਲਾ ਨਹੀਂ ਲਿੱਤਾ। ਉਹਨਾਂ ਦੇ ਸੋਚ ਦਿਲ ਵਿੱਚ ਡੈਮੋਕ੍ਰੈਟਿਕ ਸੋਚ ਸੀ, ਜਿਹੜੀ ਅੱਜ ਕੱਲ੍ਹ ਬਹੁਤ ਘੱਟ ਹੈ। ਤੀਜੀ ਚੀਜ਼ ਜਿਹੜੀ ਮੈਂ ਦੇਖਦਾ, ਉਹ ਸੈਕੂਲਰ ਬਾਈ ਨੇਚਰ ਸਨ। ਸੈਕੂਲਰ ਬਾਈ ਨੇਚਰ, ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਮਨਾਉਣਾ, ਸਾਰੇ ਧਰਮਾਂ ਨੂੰ ਆਪ ਜਾ ਕੇ ਹੌਸਲਾ ਦੇਣਾ, ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਆਉਣਾ। ਜੇ ਤੁਸੀਂ ਪੰਜਾਬ ਵਿੱਚ ਕਿਸੇ ਹਿੰਦੂ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਬਾਰੇ, ਉਹ ਕਹਿਣਗੇ ਬਾਦਲ ਸਾਹਿਬ ਸਾਡੇ। ਕਿਸੇ ਮੁਸਲਮਾਨ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ, ਉਹ ਕਹਿਣਗੇ ਸਾਡੇ ਹੈ। ਕਿਸੇ ਕ੍ਰਿਸਚਨ ਭਾਈਚਾਰੇ ਨੂੰ ਪੁੱਛ ਲਓ, ਉਹ ਕਹਿਣਗੇ ਬਾਦਲ ਸਾਹਿਬ ਸਾਡੇ ਹੈ। ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਹੈ। ਪੰਜਵੀਂ ਚੀਜ਼ ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ ਕਿ ਉਹ ਪਾਰਟੀ ਦੇ ਵਫਾਦਾਰ ਸੀ, ਪਾਰਟੀ ਦੇ ਲੋਇਲਿਸਟ ਸੀ। ਜਿੱਡੇ ਵੱਡੀ ਤੂਫਾਨ ਆ ਜੇ, ਜਿੰਨੇ ਮਰਜ਼ੀ ਹਮਲੇ ਹੋ ਜਾਣ, ਜਿੰਨੇ ਮਰਜ਼ੀ ਉਹਨਾਂ ਦੇ ਪ੍ਰੈਸ਼ਰ ਹੋ ਜੇ, ਪਰ ਉਹਨਾਂ ਨੇ ਪਾਰਟੀ ਨੂੰ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰ ਦੇਣਾ ਹੈ। ਚੌਟਾਲਾ ਸਾਹਿਬ ਬੈਠੇ ਆ, ਢੀਂਡਸਾ ਸਾਹਿਬ ਬੈਠੇ ਆ, ਭੂੰਦੜ ਸਾਹਿਬ ਬੈਠੇ ਆ, ਸਾਰੀ ਪੁਰਾਣੀ ਲੀਡਰਸ਼ਿਪ ਬੈਠੀ ਹੈ। ਜੋ ਕਮਿਟਮੈਂਟ ਲੈਵਲ ਪੁਰਾਣੀ ਲੀਡਰਸ਼ਿਪ ਦੀ ਸੀ ਤੇ ਹੈ, ਮੈਂ ਦੇਖਿਆ ਆਪਣੀ ਜਿਹੜੀ ਨਵੀਂ ਲੀਡਰਸ਼ਿਪ ਪੈਦਾ ਹੋ ਰਹੀ ਹੈ ਉਹਦੀ ਉਨੀ ਕਮਿਟਮੈਂਟ ਨਹੀਂ ਹੈ। ਅੱਜ ਕੱਲ੍ਹ ਤਾਂ ਮਿੰਟ ਲਾਉਂਦੇ ਆ, ਆਹ ਪਾਰਟੀ ਨੇ ਨਹੀਂ ਦਿੱਤਾ, ਆਹ ਨਹੀਂ ਕੀਤਾ, ਚਲੋ ਦੂਜੀ ਪਾਰਟੀ ਲੱਭੀਏ, ਦੂਜੀ ਨਹੀਂ ਆ ਤੀਜੀ ਪਾਰਟੀ ਲੱਭੀਏ। ਦੇਖੋ ਸੱਤਰ ਸਾਲ ਇੱਕ ਪਾਰਟੀ ਦੀ ਸੇਵਾ ਕਰਨੀ, ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟਣੀਆਂ। ਉਦੋਂ ਕਾਂਗਰਸ ਪਾਰਟੀ ਦੀ, ਉਦੋਂ ਇੰਦਰਾ ਗਾਂਧੀ ਜਿਹੜੇ ਵੀ ਹੁੰਦੇ ਹੁੰਦੇ ਸੀ, ਉਹਨੇ ਕਈ ਵਾਰ ਕਿਹਾ ਤੁਸੀਂ ਆਹ ਮਸਲਾ ਛੱਡ ਦਿਓ, ਭਾਵੇਂ ਪੰਜਾਬ ਦਾ ਰਾਜ ਤੁਸੀਂ ਰੱਖ ਲਓ, ਪਰ ਵੱਡੇ ਬਾਦਲ ਸਾਹਿਬ ਦੀ ਸੋਚ ਹੀ ਰਾਜ ਨਹੀਂ ਚਾਹੀਦਾ ਸਾਨੂੰ, ਆਪਣੇ ਹੱਕ ਹੱਕ ਚਾਹੀਦੇ ਹੈ। ਦੇਖੋ ਸੋਲਾਂ ਸਾਲ ਜੇਲ੍ਹ ਕੱਟਣੇ, ਇੱਥੇ ਤਾਂ ਛੇ ਮਹੀਨੇ ਨਹੀਂ ਕੱਟੇ ਜਾਂਦੇ, ਦੋ ਮਹੀਨੇ ਨਹੀਂ ਕੱਟੇ ਜਾਂਦੇ, ਸੋਲਾਂ ਸੋਲਾਂ ਸਾਲ ਜੇਲ੍ਹ।
ਢੀਂਡਸਾ ਸਾਹਿਬ ਬੈਠੇ ਆ, ਭੁੰਦਰ ਸਾਹਿਬ ਬੈਠੇ ਆ, ਕਈ ਸੀਨੀਅਰ ਲੀਡਰਸ਼ਿਪ ਬੈਠੀ ਹੈ। ਕਿਤੇ ਤਾਮਿਲਨਾਡੂ ਜੇਲ੍ਹ 'ਚ, ਕਿਤੇ ਜਬਲਪੁਰ ਜੇਲ੍ਹ 'ਚ, ਕਿਤੇ ਮਹਾਰਾਸ਼ਟਰ ਜੇਲ੍ਹ 'ਚ। ਮੈਨੂੰ ਯਾਦ ਹੈ ਤਾਮਿਲਨਾਡੂ ਜੇਲ੍ਹ 'ਚ ਬਾਦਲ ਸਾਹਿਬ ਨੂੰ ਕੋਇੰਬਟੂਰ ਰੱਖਿਆ ਗਿਆ। ਮੇਰੇ ਮਦਰ ਤੇ ਮੈਂ, ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ, ਛੇ ਛੇ ਮਹੀਨੇ ਬਾਅਦ ਟਾਈਮ ਮਿਲਦਾ। ਤੇ ਮੈਨੂੰ ਯਾਦ ਹੈ ਜਿਹੜੀ ਅਸੀਂ ਜਦੋਂ ਮਿਲਣ ਜਾਂਦੇ ਕੋਇੰਬਟੂਰ, ਮੈਂ ਤੇ ਮੇਰੇ ਮੈਂ ਛੋਟਾ ਹੀ ਹੁੰਦਾ ਸੀ, ਮੇਰੇ ਮਦਰ ਇਕੱਲੇ ਹੁੰਦੇ ਸੀ। ਜਿਹੜੇ ਟੈਕਸੀ ਲੈਂਦੇ ਉਦੋਂ ਪੁਲਿਸ ਵਾਲੇ ਟੈਕਸੀ ਵਾਲਿਆਂ ਨੂੰ ਫੜ ਲੈਂਦੇ ਕਿ ਉਹਨਾਂ ਨੂੰ ਕੋਈ ਲੈ ਕੇ ਚੜਾਇਆ, ਰਿਕਸ਼ੇ ਵਾਲਿਆਂ ਨੂੰ ਫੜ ਲੈਂਦੇ, ਸਾਨੂੰ ਕੋਈ ਕਮਰਾ ਨਹੀਂ ਦਿੰਦਾ ਸੀ। ਮੈਨੂੰ ਯਾਦ ਹੈ ਬੀਬੀ ਜੀ ਨੇ ਜਾਰਜ ਫਰਨੈਂਡਸ ਜੀ ਨਾਲ ਗੱਲ ਕੀਤੀ, ਸਾਡੇ ਕੋਲੇ ਕੋਈ ਉਹ ਸਾਨੂੰ ਕੋਈ ਜਾਣਦਾ ਨਹੀਂ ਉੱਥੇ ਕੋਇੰਬਟੂਰ। ਫਿਰ ਉਹਨਾਂ ਨੇ ਆਪਣਾ ਉਹਨਾਂ ਦਾ ਵਰਕਰ ਸੀ ਜਾਰਜ ਫਰਨੈਂਡਸ ਜੀ ਦਾ, ਉਹਦਾ ਐਡਰੈਸ ਦਿੱਤਾ ਸੀ, ਉਹਨਾਂ ਦੇ ਘਰੇ ਲਏ, ਉਹ ਆਪਣੀ ਗੱਡੀ 'ਚ ਲੈ ਕੇ ਸਾਨੂੰ ਜੇਲ੍ਹ ਲੈ ਕੇ ਜਾਂਦੇ ਸੀ। ਦੇਖੋ ਉਹ ਜ਼ਮਾਨੇ, ਉਸ ਕਮਿਟਮੈਂਟ ਲੈਵਲ ਦੇਖੋ ਅੱਜ ਨਹੀਂ ਆ। ਆਹ ਚੀਜ਼ਾਂ ਆਪਾਂ ਨੂੰ ਕੋਈ ਵੀ ਪਾਰਟੀ ਨੂੰ ਤਕੜਾ ਰੱਖਣਾ ਹੈ, ਲਾਇਲਟੀ ਬਹੁਤ ਜ਼ਰੂਰੀ ਹੈ ਜਿਹੜੀ ਇਹਨਾਂ ਵਿੱਚ ਸੀ। ਤੇ ਅਖੀਰ 'ਚ ਜਿਵੇਂ ਸਾਰੇ ਪਤਾ ਹੀ ਹੈ, ਨਾ ਘੜੀ ਬੰਨ੍ਹਦੇ ਸੀ ਤੇ ਨਾ ਜੇਬ 'ਚ ਪੈਸਾ ਸੀ। ਉਹਨੇ ਕਿਤੇ ਜੇਬ 'ਚ ਵਾਲਟ ਨਹੀਂ ਰੱਖਿਆ ਤੇ ਨਾ ਘੜੀ ਸੀ। ਤੇ ਮੈਂ ਕਹਿੰਦਾ ਜਿਨ੍ਹਾਂ ਦੀ ਘੜੀ ਬੰਨ੍ਹੀ ਹੈ ਉਹਨਾਂ ਨੂੰ ਫੇਲ ਕਰ ਦਿੰਦੇ ਸੀ। ਕਿਤੇ ਜ਼ਿੰਦਗੀ 'ਚ ਪੈਸੇ ਨਾਲ ਲਾਲਚ ਹੀ ਨਹੀਂ ਸੀ, ਪੈਸੇ ਨਾਲ ਲਾਲਚ ਹੀ ਨਹੀਂ ਸੀ। ਮੈਂ ਉਹਨਾਂ ਦੀ ਇੱਕ ਗੱਲ ਦੱਸਣਾ ਚਾਹੁੰਦਾ ਇਸ ਪੁਆਇੰਟ ਤੇ ਵੀ। ਜਦੋਂ ਆ ਚੀਫ ਮਿਨਿਸਟਰ ਹਟੇ ਤੇ ਮੈਂ ਦੇਖਿਆ ਇਹਨਾਂ ਦੀ ਹੁਣ ਉਮਰ ਬਹੁਤ ਜ਼ਿਆਦੀ ਹੋ ਗਈ ਹੈ ਤੇ ਪੂਰੀ ਜ਼ਿੰਦਗੀ ਇਹਨਾਂ ਨੇ ਸਿਆਸਤ ਕੀਤੀ ਹੈ, ਘਰੇ ਬਹਿਣਾ ਬੜਾ ਔਖਾ। ਮੈਂ ਕਿਹਾ ਜਿਹੜਾ ਇਨਸਾਨ ਘਰੇ ਬਹਿ ਜਾਂਦਾ ਹੈ ਉਹ ਆਟੋਮੈਟਿਕਲੀ ਲਾਈਫ ਸ਼ਾਰਟ ਹੋਣ ਲੱਗ ਜਾਂਦੀ ਹੈ, ਘਬਰਾਹਟ ਹੋ ਜਾਂਦੀ। ਮੈਂ ਕਿਹਾ ਜੀ ਬਾਦਲ ਸਾਹਿਬ, ਮੈਂ ਉਹਨਾਂ ਕੋਲ ਅੱਗੇ ਬੇਨਤੀ ਕਰਨ ਗਿਆ ਕਿ ਤੁਸੀਂ ਜੀ ਸਾਰੀ ਖੇਤੀ ਹੁਣ ਤੁਸੀਂ ਸੰਭਾਲੋ, ਕਿਉਂਕਿ ਸਿਆਸਤ 'ਚ ਤਾਂ ਕਿਹੜੀ ਖੇਤੀ ਸੰਭਾਲੀ ਸੀ। ਮੈਂ ਕਿਹਾ ਸਾਰਾ ਬਾਗ, ਬਾਲਾਸਰ ਫਾਰਮ, ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੁੰਮੇ ਹੈ। ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ, ਸਾਰਾ ਕੁਝ ਰੱਖਿਆ ਉਹਨਾਂ ਕੋਲੇ। ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂੰ। ਮੈਂ ਕਿਹਾ ਜੀ ਦੱਸੋ ਕੀ ਸ਼ਰਤ ਹੈ ਤੁਹਾਡੀ? ਉਹ ਕਹਿੰਦੇ ਜਿਹੜੀ ਆਮਦਨ ਆਊਗੀ, ਸੇਲ ਹੋਊਗੀ ਉਹ ਮੇਰੀ, ਤੇ ਜਿਹੜਾ ਖਰਚਾ ਹੋਊਗਾ ਉਹ ਤੇਰਾ। ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ। ਸੋ ਜਿਹੜਾ ਖਰਚਾ ਸੀ ਉਹ ਮੈਂ ਕਰਦਾ ਸੀ, ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬੁਲਾ ਲੈਂਦੇ ਸੀ, ਮੰਗਾ ਲੈਂਦੇ ਸੀ। ਫਿਰ ਉਹ ਕੀ ਕਰਦੇ ਸੀ, ਇੱਥੇ ਬਹਿ ਜਾਂਦੇ ਇਕੱਠੀ, ਜਿਹੜੀ ਕੋਈ ਲੜਕੀ ਆਉਂਦੀ ਕਿ ਮੇਰੇ ਕੋਲ ਐਡਮਿਸ਼ਨ ਵਾਸਤੇ ਪੈਸਾ ਨਹੀਂ, ਲਓ ਵੀਹ ਹਜ਼ਾਰ ਰੁਪਇਆ। ਹਸਪਤਾਲ 'ਚ ਸਾਡੇ ਪੈਸੇ ਦੀ ਕਮੀ ਹੁਣ ਦੇ ਦਿਓ। ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਵੰਡ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹੇ ਆ। ਅੱਛਾ, ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲੇ ਆਉਣ ਲੱਗ ਗਈ, ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ, ਤੁਸੀਂ ਵੀ ਦਿਆ ਕਰੋ। ਦੇਖੋ ਉਹਨਾਂ ਦੀ ਸੋਚ ਕੀ ਸੀ, ਉਹਨਾਂ ਨੇ ਸਾਰਾ ਕੁਛ ਹੀ। ਦੂਜੀ ਗੱਲ ਮੈਂ ਤੁਹਾਨੂੰ ਉਹਨੇ ਦੱਸਣਾ ਚਾਹਣਾ, ਉਹਨੇ ਲਾਈਫ ਛੋਟ ਬਹੁਤ ਐਕਸਪੀਰੀਅੰਸ ਹੈ। ਜਦੋਂ ਕੋਵਿਡ ਸੀ, ਜਦੋਂ ਕੋਵਿਡ ਹੋਇਆ ਉਦੋਂ ਤਾਂ ਕੋਈ ਘਰੋਂ ਨਹੀਂ ਨਿਕਲਦਾ ਸੀ, ਡਰਦਾ ਸੀ, ਐਂ ਲੱਗਦਾ ਸੀ ਕਿਤੇ ਕੋਲੇ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ। ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ, ਜੇ ਉਹਨਾਂ ਸੇਵਾ ਭਾਵਨਾ, ਉਹ ਹਰ ਰੋਜ਼ ਡੀਸੀ ਮੁਕਤਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਵਾਉਂਦੇ ਸੀ ਅੱਜ ਮੁਕਤਸਰ ਜ਼ਿਲ੍ਹੇ 'ਚ ਕਿਹਨੂੰ ਕਿਹਨੂੰ ਕੋਵਿਡ ਹੋਇਆ, ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ। ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸ ਚੀਜ਼ ਦੀ ਲੋੜ ਹੈ, ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ, ਜੇ ਦਵਾਈ, ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ, ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ। ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ, ਲੱਭ ਕੇ ਦਵਾਈਆਂ, ਇੱਥੇ ਟੀਮਾਂ ਘਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ, ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ, ਕਹਿੰਦੇ ਮੈਂ ਮੁਕਤਸਰ ਜ਼ਿਲ੍ਹੇ ਨੂੰ ਮੈਂ ਉਹਦਾ ਸੰਭਾਲਾਂ। ਦੇਖੋ ਆਹ ਹੈ ਲੀਡਰਸ਼ਿਪ ਸਹੀ ਮਾਇਨੇ ਤੇ। ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਆ। ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ, ਉਹਨਾਂ ਦਾ ਮਤਲਬ ਇੱਥੇ ਆਏ ਸੇਵਾ। ਅੱਜ ਕੱਲ੍ਹ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ, ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ। ਸਵੇਰੇ ਨਿਕਲ ਜਾਂਦੇ। ਜੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿਤੇ ਗੜੇ ਪਏ ਹੋਣ, ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਸੀ, ਸਵੇਰੇ ਉਹ ਆਪ ਖੇਤ ਹੁੰਦੇ ਸੀ ਕਿ ਤੁਹਾਡੇ ਗੜੇ ਪੈ ਕੇ, ਪਿੰਡ ਵਾਲੇ ਬਾਅਦ ਚ ਆਉਂਦੇ ਸੀ। ਸੀ ਉਹਨਾਂ ਦਾ ਜਿਹੜਾ ਜੀਵਨ ਹੈ, ਅੱਜ ਸਾਰੀ ਪਾਰਟੀ ਇਕੱਠੀ ਹੈ, ਸਾਰੇ ਪੋਲੀਟੀਕਲ ਪਾਰਟੀ ਸਾਰੀਆਂ ਬੈਠੀਆਂ। ਮੈਨੂੰ ਲੱਗਦਾ ਇੱਕੋ ਗੱਲ ਗਾਣਾ ਆਇਆ ਸੀ ਨਾ, ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ। ਮੈਂ ਐ ਨਹੀਂ ਕਹਿ ਰਿਹਾ ਕਿ ਮੇਰੇ ਪਿਤਾ, ਉਹ ਤਾਂ ਸਾਰਿਆਂ ਦੇ ਆ, ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਫ਼ਜ਼ ਹੁੰਦੇ ਆ, ਪਰ ਮੈਂ ਸਹੀ ਕਹਿਣਾ ਕਿਤੇ ਕਿਤੇ ਰੱਬ ਕਰਦਾ ਬਾਦਲ ਸਾਹਿਬ ਵਰਗਾ ਇਨਸਾਨ। ਕਿਸੇ ਪਾਰਟੀ ਦੇ ਪੁੱਛ ਲਓ, ਅਕ੍ਰੋਸ ਪਾਰਟੀ ਲਾਈਨ, ਉਹਨਾਂ 'ਚ ਇੱਕ ਤਾਂ ਗੁੱਸਾ ਨਹੀਂ ਸੀ, ਇੱਕ ਰਿਵੈਂਜਫੁਲ ਨਹੀਂ ਸੀ। ਉਹ ਤਾਂ ਮੈਂ ਸਹੀ ਮਾਇਨੇ ਤੋਂ ਦੱਸਾਂ, ਜਦੋਂ ਮੈਂ ਸਿਆਸਤ 'ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜ੍ਹਾ ਹੋਰ ਸੀ, ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ ਪੰਦਰਾਂ ਸਾਲ ਦਸ ਸਾਲ, ਬਿਲਕੁਲ ਹੀ ਚੇਂਜ। ਮੈਂ ਇਕੱਲਾ ਬੈਠੇ ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤੱਤੇ ਉਬਲਦੇ ਆਉਂਦੇ ਸੀ ਕਮਰੇ 'ਚ, ਐ ਬਰਫ਼ ਵਾਂਗੂ ਠੰਡੇ ਜਾਂਦੇ ਸੀ ਪੰਜ ਮਿੰਟ 'ਚ, ਉਬਲਦੇ ਆਉਂਦੇ ਸੀ।
ਕਈ ਵਾਰ ਜਥੇਦਾਰ ਸਾਡਾ ਆਹ ਨਹੀਂ ਕੀਤਾ, ਨਹੀਂ ਕਿ ਬਸ ਗੱਲਾਂ ਜੀ। ਅੱਛਾ, ਹੁਣ ਮੈਨੂੰ ਲੱਗਦਾ ਜਿਹੜੇ ਆਉਂਦੇ ਸੀ ਉਹਨੂੰ ਆਈ ਨਹੀਂ ਪਤਾ ਸੀ ਆਏ ਕਿਸ ਵਾਸਤੇ ਹੈ। ਦੇਖੋ, ਆ ਇੱਕ ਬਹੁਤ ਵੱਡੀ ਗੱਲ ਹੈ। ਜੇ ਕੋਈ ਕਿਸੇ ਨੇ ਉਹਨਾਂ ਦੇ ਧੱਕਾ ਕੀਤਾ, ਕਈ ਪੋਲੀਟੀਕਲ ਸਾਡੇ ਤੇ ਪਰਚੇ ਵੀ ਕੀਤੇ ਗਏ, ਮੇਰੀ ਮਦਰ ਨੂੰ ਵੀ ਅੰਦਰ ਕੀਤਾ ਗਿਆ। ਉਹ ਜਦੋਂ ਸਾਡੀ ਵਾਰੀ ਆਈ, ਉਹ ਜੋਸ਼ ਚੜ੍ਹ ਜਾਂਦਾ ਕਿ ਕਰੀਏ ਕਿ ਨਾ ਨਾ, ਬਿਲਕੁਲ ਨਹੀਂ। ਅੱਜ ਦੇਖੋ ਕੀ ਹੋ ਰਿਹਾ ਹੈ। ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ, ਕਹਿੰਦਾ ਜੀ ਸੁਖਬੀਰ, ਜਦੋਂ ਬੰਦਾ ਪਾਵਰ 'ਚ ਹੋਵੇ ਨਾ, ਉਦੋਂ ਵੱਧ ਤੋਂ ਵੱਧ ਤੂੰ ਸੰਬੰਧ ਜੋੜ ਲੋਕਾਂ ਨਾਲ। ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ। ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ, ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ। ਆਹ ਦੇਖੋ, ਇੱਕ ਉਹਨਾਂ ਦੀ ਸੋਚ ਸੀ। ਅੱਜ ਕੱਲ੍ਹ ਜਿਹੜੇ ਆਉਂਦੇ ਐ ਉਹ ਦੁਸ਼ਮਣੀ ਵਧਾਉਣ ਵਾਸਤੇ। ਜਿਹੜਾ ਅੱਜ ਦਾ ਮੁੱਖ ਮੰਤਰੀ ਹੈ, ਉਹਨੇ ਮੈਨੂੰ ਲੱਗਦਾ ਹੈ ਆਲ ਪਾਰਟੀ ਦੁਸ਼ਮਣੀ ਕਰ ਚੁੱਕਿਆ ਹੈ। ਮੈਨੂੰ ਲੱਗਦਾ ਜੇ ਕੋਈ ਹਟ ਗਿਆ, ਕੋਈ ਵੀ ਹਟ ਗਿਆ, ਸਾਰੀ ਆਲ ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ, ਕਿਉਂਕਿ ਉਹ ਇੰਜ ਹੁੰਦਾ ਨਾ, ਕੱਪੜਿਆਂ 'ਚ ਹੀ ਬਾਹਰ ਆਏ ਪਏ ਆ। ਸਹੀ ਮਾਇਨੇ ਤੇ ਜੇ ਕਿਹਾ ਜਾਏ, ਮੈਨੂੰ ਲੱਗਦਾ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ ਐਜੂਕੇਸ਼ਨ ਦੀ। ਮੈਂ ਕਹਿੰਦਾ ਪੋਲੀਟੀਕਲ ਯੂਨੀਵਰਸਿਟੀ ਜੇ ਹੈ ਕੋਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ। ਮੈਂ ਬਾਦਲ ਸਾਹਿਬ ਤੇ ਚੌਧਰੀ ਦੇਵੀ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹੁੰਦਾ। ਜਦੋਂ ਚੌਧਰੀ ਸਾਹਿਬ, ਜਦੋਂ ਵੱਡੇ ਚੌਧਰੀ ਸਾਹਿਬ ਵਾਈਸ ਪ੍ਰੈਜ਼ੀਡੈਂਟ ਬਣੇ, ਸਹੀ ਮਾਇਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ, ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ। ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ 'ਚ ਕਿ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ, ਕਹਿੰਦੇ ਮੈਂ ਨਹੀਂ ਬਣਨਾ। ਤੇ ਮੈਨੂੰ ਯਾਦ ਹੈ, ਉਹਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਇੱਕ ਦਿਨ ਮਿਲਣ ਗਿਆ ਉਹਨਾਂ ਨੂੰ, ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ 'ਚ, ਉਹ ਵਾਈਸ ਪ੍ਰਾਈਮ ਮਿਨਿਸਟਰ ਔਰ ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸ 'ਚ, ਤੇ ਉਹਨਾਂ ਨੇ ਬਾਦਲ ਸਾਹਿਬ ਦਾ, ਚੌਧਰੀ ਸਾਹਿਬ ਦਾ ਟੈਲੀਫੋਨ ਆਇਆ, ਬਾਦਲ ਸਾਹਿਬ ਨੂੰ ਮੈਨੂੰ ਆ ਕੇ ਮਿਲੋ ਇਮੀਡੀਏਟਲੀ। ਤੇ ਮੈਨੂੰ ਨਾਲ ਲੈ ਗਏ, ਮੈਂ ਨਾਲ ਬੈਠਾ ਸੀ ਉਹਨਾਂ ਦੇ। ਬਾਦਲ ਸਾਹਿਬ ਨੂੰ ਕਹਿਣ ਲੱਗੇ, ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਹੈ, ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ? ਮੈਨੂੰ ਲੱਗਦਾ ਉਦੋਂ ਵੀ ਪੀ ਸਿੰਘ ਨਾਲ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਸੰਬੰਧ ਨਹੀਂ ਠੀਕ ਸੀ। ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਅਸੀਂ ਤੁਹਾਨੂੰ ਦਿੰਨੇ ਆ, ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਉਹ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ। ਮੈਂ ਪੰਜਾਬ ਨਹੀਂ ਛੱਡਣਾ ਜੀ। ਨਹੀਂ ਨਹੀਂ, ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ। ਮਸਾਂ ਖਹਿੜਾ ਛੁਡਾ ਕੇ ਬਾਦਲ ਸਾਹਿਬ ਉਥੋਂ ਛੁੱਟ ਕੇ ਆਏ ਕਿ ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ, ਮੈਂ ਨਾਲ ਹੀ ਬੈਠਾ ਸੀ ਦੇ ਸਾਹਮਣੇ। ਦੇਖੋ ਇਹ ਜਿਹਾ ਸੰਬੰਧ ਸੀ। ਮੈਂ ਇੱਕ ਹੋਰ ਦੇਖਿਆ, ਬਾਦਲ ਸਾਹਿਬ ਜੇਲ੍ਹ ਸੀ, ਚੌਧਰੀ ਸਾਹਿਬ ਮੁੱਖ ਮੰਤਰੀ ਸੀ ਤੇ ਉਹਦੇ ਬਾਅਦ ਵਾਈਸ ਪ੍ਰੈਜ਼ੀਡੈਂਟ ਸੀ, vice prime minister but deputy prime minister ਬਣੇ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸਿੰਘ ਸੁਖਬੀਰ ਮਿਲਣ ਆਇਆ ਹੈ, ਸਾਰੀਆਂ ਮੀਟਿੰਗਾਂ ਬੰਦ ਕਰਕੇ, ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ, ਕੀ ਪ੍ਰੋਬਲਮ ਤਾਂ ਨਹੀਂ। ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਹੀ ਦਿੰਦੇ ਕਿ ਆਇਆ ਛੱਡ ਦੇ। ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ, ਬੀਬੀ ਜੀ ਕੋਈ ਬਾਦਲ ਸਾਹਿਬ ਜੇਲ੍ਹ ਸੀ, ਜੇ ਕੰਮ ਵੀ ਕਹਿੰਦੇ ਸੀ, ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕਿ ਜੀ ਬੀਬੀ ਜੀ ਨੇ ਗੱਲ ਕਰਨੀ ਹੈ। ਉਹ ਪੁੱਛਦੇ ਬੀਬੀ ਜੀ ਹੈ ਕਿੱਥੇ? ਉਹ ਕਹਿੰਦੇ ਨੌ ਸੈਕਟਰ। ਉਹਨਾਂ ਕੋਲ ਜੀ ਮੈਂ ਆਉਣਾ। ਉਹ ਕਹਿੰਦੇ ਕਿਤੇ? ਕਹਿੰਦੇ ਨਾ, ਸਾਡਾ ਰਿਸ਼ਤਾ ਹੀ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ। ਦੇਖੋ ਆਹ ਆਹ ਰਿਸ਼ਤੇ ਹੁੰਦੇ ਆ। ਆਹ ਦੇਖੋ ਪੀੜ੍ਹੀਆਂ ਦੇ ਪੀੜ੍ਹੀਆਂ ਰਿਸ਼ਤੇ ਚੱਲ ਰਹੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ, ਹਰਿਆਣੇ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ। ਜਦੋਂ ਹਰਿਆਣੇ ਆਪ ਜੀ ਦੀ ਸਰਕਾਰ ਹੁੰਦੀ ਹੈ, ਸਾਰੇ ਬੈਠੇ ਆ, ਸਾਰੇ ਕਹਿੰਦੇ ਆ ਕਿ ਸਾਡੀ ਸਰਕਾਰ ਹੈ। ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਆ ਤੇ ਐਂ ਫਿਰਦੇ ਆ ਕਿ ਹੁਣ ਤਾਂ ਚੌਧਰੀ ਸਾਹਿਬ ਤੁਹਾਡੀ ਸਰਕਾਰ ਹੈ। ਆਹ ਰਿਸ਼ਤੇ ਹੈ। ਅਬ ਸਹੀ ਮਾਇਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ, ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਰਣਾ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀਏ ਜਿਵੇਂ ਉਹਨਾਂ ਨੇ ਚੁਕਾਈ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ। ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ, ਆ ਕੌਮ ਦੀ ਜਾਇਦਾਦ ਹੈ। ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਚੀ ਹੋਈ ਪਾਰਟੀ ਹੈ। ਤੇ ਮੈਂ ਮੈਨੂੰ ਸੇਵਾ ਦਿੱਤੀ ਹੈ, ਬਖਸ਼ੀ ਹੈ ਸਾਰਿਆਂ ਨੇ। ਮੈਂ ਕੋਸ਼ਿਸ਼ ਕਰੂੰਗਾ। ਦੇਖੋ ਵੱਡੇ ਬਾਦਲ ਸਾਹਿਬ ਬਣਨਾ ਇੰਪੋਸੀਬਲ ਹੈ, ਪਰ ਉਹਨਾਂ ਦੀ ਉਹਨਾਂ ਦੀ ਸੋਚ ਤਰਫ ਜਾਣਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ। ਮੈਂ ਕੋਸ਼ਿਸ਼ ਕਰੂੰ ਜਿਵੇਂ ਉਹਨਾਂ ਨੇ ਹਰ ਚੀਜ਼ ਸੈਕਰੀਫਾਈਸ ਵੀ ਕੀਤੀ ਆਪਣੀ ਕੌਮ ਖਾਤਰ, ਆਪਣੇ ਸੂਬੇ ਖਾਤਰ, ਆਪਣੀ ਪਾਰਟੀ ਖਾਤਰ, ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂੰਗਾ।
ਮੈਂ ਸਾਰੇ ਆਪਣੇ ਵਰਕਰ, ਨੁਮਾਇੰਦੇ, ਜਥੇਬੰਦੀ ਆਈ ਆਪਣੇ ਪੰਜਾਬ ਦੇ ਕੋਨੇ-ਕੋਨੇ ਤੋਂ, ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਹਾਂ, ਸੱਚੀ ਸ਼ਰਧਾਂਜਲੀ ਆਪਣੇ ਬਾਪੂ ਵਾਸਤੇ, ਬਾਪੂ ਬਾਦਲ ਵਾਸਤੇ ਆਹੀ ਹੋਊਗੀ ਕਿ ਜਿਹੜੇ ਲੋਕ ਆਪਾਂ ਤੋਂ ਵਿਛੜ ਵੀ ਗਏ ਐ, ਉਹਨਾਂ ਉਹਨਾਂ ਦਾ ਪਿਆਰ ਜੋ ਉਹਨਾਂ ਨਾਲ, ਜੋ ਉਹਨਾਂ ਨੇ ਬਾਪੂ ਬਾਦਲ ਨੇ ਉਹਨਾਂ ਨਾਲ ਪਿਆਰ ਕੀਤਾ ਹੈ, ਉਸ ਪਿਆਰ ਨੂੰ ਦੇਖ ਕੇ ਹੀ ਸਾਰੀ ਕੌਮ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ। ਏਕਤਾ 'ਚ ਹੀ ਤਾਕਤ, ਆਪਣੀ ਏਕਤਾ 'ਚ ਹੀ ਤਾਕਤ ਹੈ। ਤੋ ਇਸ ਕਰਕੇ ਆਪਾਂ ਸਾਰੀ ਪਾਰਟੀ ਪ੍ਰਣ ਕਰੀਏ ਕਿ ਬਾਦਲ ਸਾਹਿਬ ਦੀ ਸੋਚ, ਅਕਾਲੀ ਦਲ ਦੀ ਸੋਚ, ਪੰਥ ਦੀ ਸੋਚ ਨੂੰ ਆਪਾਂ ਬਰਕਰਾਰ ਕਾਇਮ ਕਰੀਏ। ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੀ ਪਾਰਟੀਆਂ ਦੇ ਸਾਰੀ ਪਾਰਟੀਆਂ ਦੀ ਲੀਡਰਸ਼ਿਪ ਆਈ ਹੈ, ਮੈਂ ਦਿਲੋਂ ਧੰਨਵਾਦ ਕਰਦਾ। ਤੇ ਮੈਂ ਦਿਲੋਂ ਧੰਨਵਾਦ ਇਸ ਕਰਦੇ ਆ ਕਿ ਸਾਰੇ ਲੋਕ ਆਏ ਆ, ਦਿਲੋਂ ਆਏ ਆ। ਕਹਿਣਾ ਕਿਸੇ ਨੂੰ ਕਿਹਾ ਵੀ ਨਹੀਂ ਨਾ ਹੋ ਗਿਆ, ਫਿਰ ਵੀ ਆਏ ਆ, ਕਿਉਂਕਿ ਉਹਨਾਂ ਦਾ ਪਿਆਰ ਹੀ ਇੰਨਾ ਬਾਦਲ ਸਾਹਿਬ ਨੇ ਵੰਡਿਆ ਸੀ ਪੂਰੀ ਜ਼ਿੰਦਗੀ ਕਿ ਅੱਜ ਜਿਹੜੀ ਸਾਰੇ ਆ ਪਿਆਰ ਕਰਕੇ ਆਏ ਆ। ਤੇ ਮੈਂ ਸਾਰੇ ਲੀਡਰਸ਼ਿਪ ਜਿਹੜੇ ਆਈ ਉਹਨਾਂ ਦਾ ਧੰਨਵਾਦ, ਆਪਣੀ ਪਾਰਟੀ ਦੀ ਲੀਡਰਸ਼ਿਪ ਆਈ ਉਹਨਾਂ ਦਾ ਧੰਨਵਾਦ, ਸੰਤ ਮਹਾਂਪੁਰਖ ਆਏ ਆ, ਸਾਰਿਆਂ ਦੇ ਚਰਨਾਂ 'ਚ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਹਾਡੇ ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ ਆਪਣੀ ਪਾਰਟੀ ਤਕੜੀ ਹੋਊਗੀ, ਸਾਨੂੰ ਮਿਹਰ ਵੀ ਕਰਨ। ਤੇ ਨਾਲੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ, ਪ੍ਰਸ਼ਾਦਾ ਛਕ ਕੇ ਜਾਇਓ ਤੇ ਪ੍ਰਸ਼ਾਦ ਲੈ ਕੇ ਜਾਇਓ, ਉਹਦੇ ਬਾਅਦ ਪ੍ਰਸ਼ਾਦਾ ਵੀ ਛਕ ਕੇ ਜਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਕਿਰਪਾ ਕਰਕੇ ਬੈਠ।